ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਿਹੜੀ ਅੱਜ ਦੀ ਰਿਪੋਰਟ ਲੈ ਕੇ ਆਏ ਆ, ਉਹਦੇ ਵਿੱਚ ਆਪਾਂ ਗੱਲ ਇਹ ਤਾਂ ਜ਼ਰੂਰ ਕਰਨੀ ਕਰਨੀ ਆ ਕਿ 30 ਜੁਲਾਈ ਨੂੰ ਬੈਂਕ ਆਫ ਕੈਨੇਡਾ ਵਾ ਜਿਹੜੀ, ਉਹ ਜਿਹੜੀ ਆਪਣੇ ਇੰਟਰਸਟ ਰੇਟ ਦੀ ਅਨਾਉਂਸਮੈਂਟ ਕਰਨ ਜਾ ਰਹੀ ਆ। ਤੇ ਉਹਦੇ ਨਾਲ ਨਾਲ ਜਿਹੜੀ ਆਪਾਂ ਗੱਲ ਕਰਨੀ ਆ, ਉਹ ਇਹ ਆ ਕਿ ਅਸੀਂ ਕੈਲਗਰੀ ਦੇ ਜਿਹੜੀਆਂ ਬਾਕੀ ਆਸੇ-ਪਾਸੇ ਦੀਆਂ ਮਾਰਕੀਟਸ ਹੈਗੀਆਂ, ਉਹਨਾਂ ਬਾਰੇ ਵੀ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ ਆ ਕਿ ਉੱਥੇ ਵੀ ਕੀ ਹੋ ਰਿਹਾ। ਜਿਹੜੀ ਰੀਅਲ ਐਸਟੇਟ ਆ, ਓਬਵੀਅਸਲੀ ਬੜੀ ਐਕਟਿਵ ਚੱਲਦੀ ਰਹਿੰਦੀ ਆ। ਜੇ ਆਪਾਂ ਕਹੀਏ, ਕਿਤੇ ਨਾ ਕਿਤੇ ਅਸੀਂ ਕਿਸੇ ਨਾ ਕਿਸੇ ਪਾਸੇ ਰੀਅਲ ਐਸਟੇਟ ਦੀ ਟ੍ਰਾਂਜੈਕਸ਼ਨ ਦੇ ਵਿੱਚ ਇਨਵੋਲਵ ਹੁੰਨੇ ਆ ਜਾਂ ਫਿਊਚਰ ਦੇ ਵਿੱਚ ਹੋਣਾ ਚਾਹੁੰਦੇ ਹੁੰਨੇ ਆ, ਤੇ ਉਹਦੇ ਲਈ ਮਾਰਕੀਟ ਦੇ ਉੱਪਰ ਨਿਗਾਹ ਰੱਖਣੀ ਬੜੀ ਜ਼ਰੂਰੀ ਹੁੰਦੀ ਹੈ ਤੇ ਕਿੱਥੇ ਕੀ ਹੋ ਰਿਹਾ, ਇਹ ਵੀ ਬਹੁਤ ਜ਼ਰੂਰੀ ਹੁੰਦਾ ਕਿ ਉਹਨੂੰ ਤੁਸੀਂ ਦਿਮਾਗ ਦੇ ਵਿੱਚ ਆਪਣੇ ਜ਼ਰੂਰ ਰੱਖੋ। ਰਹੀ ਗੱਲ ਸਾਰਿਆਂ ਨਾਲੋਂ ਪਹਿਲਾਂ ਕਿ ਬੈਂਕ ਆਫ ਕੈਨੇਡਾ ਜਿਹੜੀ ਉਹ 30 ਤਰੀਕ ਨੂੰ ਅਨਾਉਂਸਮੈਂਟ ਕਰਨ ਜਾ ਰਹੀ ਹੈ ਤੇ ਬੜੇ ਲੋਕ ਨੇ ਜਿਹੜੇ ਇਹ ਸੋਚ ਰਹੇ ਨੇ ਵੀ ਯਾਰ, ਅਗਰ ਜੇ ਇੰਟਰਸਟ ਰੇਟ ਥੋੜ੍ਹਾ ਜਿਹਾ ਘਟ ਜਾਵੇ, ਵਿਆਜ ਦੀ ਦਰ ਘਟ ਜਾਵੇ, ਤਾਂ ਥੋੜ੍ਹਾ ਜਿਹਾ ਕੰਮ ਹੋਰ ਸੌਖਾ ਹੋ ਜਾਵੇ। ਪਰ ਗੱਲ ਕੀ ਆ ਕਿ ਹੁਣ ਜਿਵੇਂ ਸਾਨੂੰ ਪਤਾ ਹੀ ਹੈ ਕਿ ਪਿੱਛੇ ਜਿਹੇ ਜੌਬ ਨੰਬਰ ਨੇ ਜਿਹੜੇ ਬੜੇ ਸਟਰੋਂਗ ਆਏ, 83,000 ਤੋਂ ਉੱਪਰ ਕੈਨੇਡਾ ਨੇ ਜੌਬ ਜੋੜੀ ਸੀ ਤੇ ਨਾਲ ਦੀ ਨਾਲ ਜਿਹੜੀ ਮਹਿੰਗਾਈ ਦੀ ਦਰ ਆ, ਉਹ ਸਿਰਫ ਹੀ 1.9% ਦੇ ਨੇੜੇ ਤੇੜੇ ਸੀਗੀ, ਜਿਹੜੀ ਕਿ ਕੰਟਰੋਲ ਦੇ ਵਿੱਚ ਹੈਗੀ ਆ, ਚੱਲੀ ਜਾ ਰਹੀ ਆ, ਜਿਹਦੇ ਕਰਕੇ ਸਾਨੂੰ ਲੱਗ ਰਿਹਾ ਕਿ ਜਿਹੜੀ 30 ਜੁਲਾਈ ਨੂੰ ਬੈਂਕ ਆਫ ਕੈਨੇਡਾ ਵਾ ਜਿਹੜੀ ਕਿਸੇ ਤਰ੍ਹਾਂ ਦਾ ਵੀ ਕੋਈ ਇੰਟਰਸਟ ਰੇਟ ਕੱਟ ਨਹੀਂ ਕਰੂਗੀ। ਬੈਂਕ ਆਫ ਕੈਨੇਡਾ ਨੇ ਕੀ ਦੇਖਣਾ ਹੁੰਦਾ? ਬੈਂਕ ਆਫ ਕੈਨੇਡਾ ਨੇ ਇੱਕ ਤਾਂ ਇਹ ਦੇਖਣਾ ਹੁੰਦਾ ਕਿ ਇਕਨੋਮੀ ਵਧੀਆ ਚੱਲ ਰਹੀ ਆ ਤੇ ਦੂਜੀ ਚੀਜ਼ ਉਹਨਾਂ ਨੇ ਇਹ ਦੇਖਣੀ ਹੁੰਦੀ ਹੈ ਕਿ ਮਹਿੰਗਾਈ ਦੀ ਦਰ ਆ ਜਿਹੜੀ ਉਹ ਕੰਟਰੋਲ ਦੇ ਵਿੱਚ ਪੂਰੀ ਰਹੇ। ਤੇ ਬਾਕੀ ਜਿਵੇਂ ਜੌਬ ਨੰਬਰਸ ਨੂੰ ਵੀ ਦੇਖਦੇ ਨੇ ਉਹ ਕਿ ਕਿੱਥੇ ਕੁ ਜੌਬ ਨੰਬਰਸ ਜਾ ਰਹੇ ਨੇ। ਇਹਦੇ 'ਚ ਇੱਕ ਗੱਲ ਦਾ ਜ਼ਿਕਰ ਅਸੀਂ ਜ਼ਰੂਰ ਕਰਨਾ ਚਾਹਾਂਗੇ, ਉਹ ਇਹ ਆ ਕਿ ਜਿਹੜੀ ਆਪਣੇ ਟੈਰਿਫ ਹੈਗੇ ਨੇ, ਟੈਰਿਫ ਜਿਹੜੇ ਨੇ, ਅਗਰ ਕੈਨੇਡਾ ਅਮਰੀਕਾ ਦੇ ਨਾਲ ਕੋਈ ਵਧੀਆ ਇੱਕ ਡੀਲ ਸਟ੍ਰਾਈਕ ਨਹੀਂ ਕਰ ਪਾਉਂਦਾ, ਵਧੀਆ ਡੀਲ ਨਹੀਂ ਕਰ ਪਾਉਂਦਾ ਉਹਨੂੰ ਰੋਕਣ ਵਾਸਤੇ, ਤਾਂ ਇਹ ਹੋ ਸਕਦਾ ਕਿ ਬੈਂਕ ਆਫ ਕੈਨੇਡਾ ਜਿਹੜੀ ਉਹ ਆਪਣਾ ਵਿਚਾਰ ਬਦਲ ਲਵੇ, ਪਰ ਉਹਦੇ ਚਾਂਸਸ ਬੜੇ ਘੱਟ ਨੇ। ਪਰ ਉਹ ਤੋਂ ਬਗੈਰ ਜੇ ਗੱਲ ਕਰੀਏ ਤਾਂ ਬੈਂਕ ਆਫ ਕੈਨੇਡਾ ਜਿਹੜੀ 30 ਜੁਲਾਈ ਨੂੰ ਅਨਾਉਂਸਮੈਂਟ ਕਰ ਰਹੀ ਆ, ਉਹਦੇ 'ਚ ਜਿਹੜਾ ਰੇਟ ਹੈਗਾ ਉਹਨੂੰ ਉਸੇ ਇੱਥੇ ਹੀ ਹੋਲਡ ਕਰਕੇ ਰੱਖਣ ਦੇ ਜਿਹੜੇ ਹੈਗੇ ਨੇ ਚਾਂਸਸ, ਉਹ ਉਹਨਾਂ ਦੇ ਬਹੁਤ ਜ਼ਿਆਦਾ ਨੇ ਤੇ ਤਕਰੀਬਨ ਸਾਨੂੰ ਵੀ ਉਮੀਦ ਹੈ ਵੀ ਉਹ ਇੱਥੇ ਕੁ ਹੀ ਇਹਨਾਂ ਨੂੰ ਹੋਲਡ ਕਰਕੇ ਰੱਖਣਗੇ। ਤੇ ਨਾਲ ਦੀ ਨਾਲ ਇਹ ਵੀ ਜ਼ਰੂਰ ਦੱਸ ਦਈਏ ਕਿ ਹੁਣ ਜਿਹੜੇ ਇਕਨੋਮਿਸਟ ਹੈਗੇ ਨੇ, ਉਹ ਜ਼ਿਆਦਾਤਰ ਇਹ ਵੀ ਨਾਲ ਦੀ ਨਾਲ ਅਨੁਮਾਨ ਲਗਾ ਰਹੇ ਨੇ ਕਿ ਜਿਹੜਾ ਬੈਂਕ ਆਫ ਕੈਨੇਡਾ ਵਾ, ਉਹ ਹੋ ਸਕਦਾ ਇਸ ਸਾਲ ਸਿਰਫ ਹੀ ਇੱਕ ਵਾਰ ਹੋਰ ਕੱਟ ਕਰੇ ਤੇ ਉਹ ਵੀ ਜਾ ਕੇ ਪਤਝੜ ਦੀ ਰੁੱਤ ਦੇ ਵਿੱਚ ਕਿਸੇ ਟਾਈਮ ਦੇ ਉੱਪਰ। ਤੇ ਇਹ ਤਾਂ ਰਹੀ ਆਪਣੀ ਗੱਲਬਾਤ ਇੰਟਰਸਟ ਰੇਟਾਂ ਦੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕੈਲਗਰੀ ਦੇ ਆਸੇ-ਪਾਸੇ ਮਾਰਕੀਟਾਂ ਦੇ ਵਿੱਚ ਕੀ ਹੋ ਰਿਹਾ। ਇੱਕ ਚੀਜ਼ ਜਿਹੜੀ ਬੜੀ ਸਾਨੂੰ ਹੈਰਾਨੀ ਵਾਲੀ ਦੇਖਣ ਨੂੰ ਮਿਲੀ, ਉਹ ਇਹ ਸੀ ਕਿ ਐਡਮਿੰਟਨ ਦੇ ਵਿੱਚ ਜਿਹੜੀ ਰੀਅਲ ਐਸਟੇਟ ਦੀ ਮਾਰਕੀਟ ਸੀ, ਉਹ ਬੜੀ ਜ਼ਿਆਦਾ ਐਕਟਿਵ ਚੱਲੀ ਆ ਰਹੀ ਆ। ਹਲੇ ਵੀ ਉੱਥੇ ਕਾਫੀ ਜ਼ਿਆਦਾ ਐਕਟੀਵਿਟੀ ਹੋ ਰਹੀ ਆ।
ਹੁਣ ਜਾ ਕੇ ਥੋੜ੍ਹਾ ਜਿਹਾ ਫਰਕ ਸ਼ਾਇਦ ਪੈਣਾ ਸ਼ੁਰੂ ਹੋ ਜਾਵੇ। ਉੱਥੇ ਜਿਹੜੇ ਆਪਣੇ ਜੂਨ ਦੇ ਮਹੀਨੇ ਦੇ ਵਿੱਚ ਵਿੱਚ ਤਕਰੀਬਨ ਕਹਿ ਲਓ ਉਹਨਾਂ ਦੀਆਂ ਸੇਲ ਤਾਂ ਸਾਰੀਆਂ ਐਡਮਿੰਟਨ ਤੇ ਏਰੀਏ ਦੀਆਂ 2.8% ਘਟੀਆਂ ਤੇ ਉਹਨਾਂ ਦੇ ਪਰ ਨਾਲ ਦੀ ਨਾਲ ਜਿਵੇਂ ਕੈਲਗਰੀ ਦੇ ਵਿੱਚ ਸਾਡੇ ਇਨਵੈਂਟੋਰੀ ਬਹੁਤ ਹੀ ਜ਼ਿਆਦਾ ਵਧੀ ਜਾ ਰਹੀ ਹੈ ਰੀਸੇਲ ਦੀ, ਜਿਹੜੇ ਘਰ ਵਾਪਸ ਮਾਰਕੀਟ ਜਾ ਕੇ ਵਿਕ ਰਹੇ ਨੇ, ਨਵਿਆਂ ਦੀ ਗੱਲ ਨਹੀਂ ਕਰ ਰਹੇ ਆਪਾਂ, ਦੂਜਿਆਂ ਦੀ ਕਰ ਰਹੇ ਹਾਂ, ਤੇ ਉੱਥੇ ਉਹਨਾਂ ਦੀ ਉਹਦੀ ਵੀ ਇਨਵੈਂਟੋਰੀ ਹੈ ਜਿਹੜੀ ਉਹ 10% ਤੋਂ ਜ਼ਿਆਦਾ ਘਟ ਗਈ। ਤੇ ਆਮ ਤੌਰ ਦੇ ਉੱਤੇ ਪ੍ਰਾਈਸਾਂ ਨੂੰ ਘਟਣ ਵਾਸਤੇ ਇਹ ਹੁੰਦਾ ਵਾ ਕਿ ਅਗਰ ਇਨਵੈਂਟੋਰੀ ਵਧੇ ਤਾਂ ਪ੍ਰਾਈਸਾਂ ਸ਼ਹਿਰ ਦੇ ਵਿੱਚ ਘਟਦੀਆਂ ਨੇ, ਪਰ ਜੇ ਇਨਵੈਂਟੋਰੀ ਘਟ ਜਾਵੇ, ਜਿਵੇਂ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਜਾਣਦੇ ਆ ਜਿਹੜੀ ਇਕਨੋਮਿਕਸ ਆ ਉਹਦਾ ਇਹ ਕਾਨੂੰਨ ਹੁੰਦਾ, ਉਹਨੂੰ ਕਹਿ ਦਿੰਦੇ ਆ ਕਿ ਸਪਲਾਈ ਐਂਡ ਡਿਮਾਂਡ, ਕਿ ਜੇਕਰ ਚੀਜ਼ਾਂ ਦੀ ਸਪਲਾਈ ਵੱਧ ਜਾਂਦੀ ਆ ਤੇ ਡਿਮਾਂਡ ਘਟ ਜਾਂਦੀ ਹੈ ਤਾਂ ਉਹਦੀ ਪ੍ਰਾਈਸ ਥੱਲੇ ਆ ਜਾਂਦੀ ਆ। ਉੱਥੇ ਹਲੇ ਚੀਜ਼ਾਂ ਦੀ ਜਿਹੜੀ ਸਪਲਾਈ ਦੀ ਵੀ ਘਾਟ ਹੈਗੀ ਆ, ਉਹਦੇ ਕਰਕੇ ਆਪਾਂ ਦੇਖਦੇ ਹਾਂ, ਗਾਹਾਂ ਵੀ ਵਾਚ ਕਰਾਂਗੇ ਕਿ ਮਾਰਕੀਟ ਉੱਥੇ ਕਿੱਧਰ ਨੂੰ ਜਾ ਰਹੀ ਆ। ਰਹੀ ਗੱਲ ਕੈਲਗਰੀ ਦੇ ਕੋਲ ਜਿਹੜੇ ਹੁਣ ਸਾਡੇ ਟਾਊਨ ਹੈਗੇ ਨੇ, ਉਹਨਾਂ ਦੇ ਵਿੱਚੋਂ ਜਿਵੇਂ ਸਾਨੂੰ ਪਤਾ ਹੀ ਆ ਕਿ ਕੈਲਗਰੀ ਦੇ ਵਿੱਚ ਪਿਛਲੇ ਮਹੀਨੇ 54% ਦੇ ਨੇੜੇ ਹੀ ਪ੍ਰਾਪਰਟੀਆਂ ਵਿਕ ਰਹੀਆਂ ਸੀ ਜਿਹੜੀਆਂ ਮਾਰਕੀਟ ਦੇ ਵਿੱਚ ਆ ਰਹੀਆਂ ਸੀ। ਬਹੁਤ ਜ਼ਿਆਦਾ ਫਰਕ ਪਿਆ ਹੋਇਆ। ਉਹਦੇ ਵਿੱਚ ਇੱਕ ਚੀਜ਼ ਮੈਂ ਜ਼ਰੂਰ ਤੁਹਾਨੂੰ ਮੈਂਸ਼ਨ ਕਰ ਦੇਣਾ ਚਾਹਾਂਗਾ ਕਿ ਜਿਹੜੇ ਕੈਲਗਰੀ ਨਾਰਥ ਈਸਟ ਦਾ ਏਰੀਆ, ਇੱਥੇ ਸਿਰਫ ਹੀ 40% ਦੇ ਨੇੜੇ ਪ੍ਰਾਪਰਟੀਆਂ ਵਿਕ ਰਹੀਆਂ ਸੀਗੀਆਂ ਜਿਹੜੀਆਂ ਕਿ ਮਾਰਕੀਟ ਦੇ ਵਿੱਚ ਹਿੱਟ ਕਰ ਰਹੀਆਂ ਨੇ। ਹੁਣ ਜਿਸ ਹਿਸਾਬ ਨਾਲ ਨੰਬਰਸ ਆ ਰਹੇ ਨੇ, ਇਸ ਵੀਕ ਦੇ ਵੀ ਆ ਰਹੇ ਨੇ, ਉਹਨਾਂ ਤੋਂ ਲੱਗਦਾ ਕਿ ਸ਼ਾਇਦ ਇਹ ਜਿਹੜੀ ਸਲੋ ਆ ਕਾਫੀ ਮਾਰਕੀਟ, ਉਸ ਤੋਂ ਵੀ ਸ਼ਾਇਦ ਫਰਕ ਜ਼ਿਆਦਾ ਪਵੇ। ਤੇ ਰਹੀ ਗੱਲ ਏਡਰੀ ਦੀ, ਏਡਰੀ ਦੇ ਵਿੱਚ 51% ਪ੍ਰਾਪਰਟੀਆਂ ਵਿਕ ਰਹੀਆਂ ਸੀਗੀਆਂ ਤੇ ਚੈਸਟਰਮੀਅਰ ਦੇ ਵਿੱਚ ਸਾਰੀਆਂ ਹੀ 42% ਪ੍ਰਾਪਰਟੀਆਂ ਵਿਕ ਰਹੀਆਂ ਸੀ ਜਿਹੜੀਆਂ ਮਾਰਕੀਟ ਦੇ ਵਿੱਚ ਆ ਰਹੀਆਂ ਨੇ। ਪਰ ਇੱਥੇ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਜ਼ਰੂਰ ਬਣਦਾ ਕਿ ਜਿਹੜੀ ਸਾਡੀ ਬੈਂਚਮਾਰਕ ਪ੍ਰਾਈਸ ਹੁੰਦੀ ਆ, ਉਹ ਕੈਲਗਰੀ ਦੀ ਵੀ ਘਟੀ ਹੋਈ ਆ, ਉਹ 'ਚ ਕੋਈ ਸ਼ੱਕ ਨਹੀਂ, ਪਰ ਏਡਰੀ ਇਕੱਲਾ ਇੱਕੋ ਇੱਕ ਸ਼ਹਿਰ ਆ ਜਿਹਦੀ ਬੈਂਚਮਾਰਕ ਪ੍ਰਾਈਸ ਘਟੀ। ਬਾਕੀ ਦੇ ਜਿਹੜੇ ਏਰੀਏ ਨੇ ਸਣੇ ਚੈਸਟਰਮੀਅਰ, ਓਕੋਟੋਕਸ ਜਾਂ ਕੋਕਰੇਨ ਵਗੈਰਾ, ਇਹਨਾਂ ਸਾਰਿਆਂ ਦੇ ਵਿੱਚ ਹੀ ਉਹ ਬੈਂਚਮਾਰਕ ਪ੍ਰਾਈਸ ਆ ਜਿਹੜੀ ਉਹ ਵਧੀ ਹੋਈ ਆ। ਤੇ ਹੁਣ ਇਨਵੈਂਟੋਰੀ ਵਧਣ ਦੇ ਨਾਲ ਆਪਾਂ ਦੇਖਾਂਗੇ ਕਿ ਇਹ ਸਾਰੀ ਮਾਰਕੀਟ ਆ ਜਿਹੜੀ ਬਾਇਰਸ ਦੇ ਹੱਕ ਦੇ ਵਿੱਚ ਜ਼ਿਆਦਾ ਜਾ ਰਹੀ ਹੈ ਹੁਣ, ਤੇ ਉਹ ਬਾਇਰਸ ਨੂੰ ਉਹਦਾ ਡੈਫੀਨਿਟਲੀ ਫਾਇਦਾ ਜ਼ਰੂਰ ਹੋਊਗਾ ਹੀ ਹੋਊਗਾ। ਤੇ ਆਪਾਂ ਜਿਵੇਂ ਅੱਗੇ ਵੀ ਜ਼ਿਕਰ, ਹੁਣ ਪਹਿਲਾਂ ਵੀ ਗੱਲ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਨਾਰਥ ਈਸਟ ਦੇ ਵਿੱਚ ਜਿਹੜੀਆਂ ਸੇਲਾਂ ਸੀ ਸਾਰੀਆਂ 40% ਦੇ ਨੇੜੇ ਚੱਲ ਰਹੀਆਂ ਸੀ, ਪਰ ਕੈਲਗਰੀ ਦੀ ਐਵਰੇਜ 54% ਸੀ ਤੇ ਕੈਲਗਰੀ ਦੇ ਜਿਹੜੇ ਸਾਊਥ ਵੈਸਟ ਇਲਾਕਾ ਉਧਰਲੇ ਪਾਸੇ ਜਿਹੜੀਆਂ ਸੇਲ ਸੀਗੀਆਂ ਉਹ 62% ਤੋਂ ਉੱਪਰ ਚੱਲ ਰਹੀਆਂ ਸੀਗੀਆਂ, ਜਿਹਦਾ ਕਾਫੀ ਜਿਹੜੀ ਮਾਰਕੀਟ ਦੇ ਉੱਪਰ ਅਸਰ ਪੈਂਦਾ। ਹੁਣ ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਜੀ ਮੌਰਗੇਜ ਦੇ ਰੇਟਾਂ ਦੀ। ਮੌਰਗੇਜ ਦੇ ਰੇਟਾਂ ਵਿੱਚ ਤੁਸੀਂ ਇੱਥੇ ਦੇਖ ਹੀ ਰਹੇ ਹੋ ਕਿ ਬੈਂਕਾਂ ਕਾਫੀ ਜ਼ਿਆਦਾ ਅੱਜ ਕੱਲ੍ਹ ਕੰਪੀਟੀਸ਼ਨ ਜਿਵੇਂ ਚੱਲ ਰਿਹਾ ਤੇ ਉਹ ਵੀ ਜਿਹੜੇ ਰੇਟਸ ਨੇ ਉਹ ਇੱਕ ਦੂਜੇ ਦੇ ਨਾਲ ਦੇਖ ਕੇ ਦੇ ਰਹੀਆਂ ਨੇ ਕਿ ਸਾਡੇ ਕੋਲ ਵਧੀਆ ਆਉਣ ਗਾਹਕ।
ਬੈਂਕਾਂ ਨੂੰ ਤਕਰੀਬਨ 4% ਦੇ ਨੇੜੇ, ਤੁਸੀਂ ਇਸ ਲਿਸਟ ਦੇ ਵਿੱਚ ਵੀ ਦੇਖ ਸਕਦੇ ਹੋ ਕਿ CIBC ਦਾ ਰੇਟ ਹੈਗਾ 4.09 ਤੇ ਤੁਸੀਂ ਉਹਨਾਂ ਤੋਂ 4% ਦੇ ਨੇੜੇ ਤੇੜੇ ਲੈ ਸਕਦੇ ਹੋ ਮੌਰਗੇਜ। ਕਈ ਪ੍ਰਾਈਵੇਟ ਜਿਹੜੀਆਂ ਬੈਂਕਾਂ ਹੈਗੀਆਂ ਨੇ, ਛੋਟੀਆਂ ਲੈਂਡਰ ਹੈਗੇ ਨੇ, ਉਹ ਤੁਹਾਨੂੰ ਇਸ ਤੋਂ ਵੀ ਸਸਤਾ ਰੇਟ ਦੇ ਦਿੰਦੇ ਨੇ। ਤੇ ਜਦੋਂ ਤੁਸੀਂ ਆਪਣੇ ਮੌਰਗੇਜ ਬ੍ਰੋਕਰ ਨਾਲ ਗੱਲ ਕਰੋ ਤਾਂ ਉਹਨਾਂ ਨੂੰ ਇਹ ਜ਼ਰੂਰ ਪੁੱਛੋ ਕਿ ਕਿਹੜੀ ਬੈਂਕ ਦੇ ਨਾਲ ਇੰਟਰਸਟ ਰੇਟ ਕਿੰਨਾ ਚੱਲ ਰਿਹਾ ਵਾ ਤੇ ਕਿਸੇ ਦੀ ਕੋਈ ਕੈਸ਼ ਬੈਕ ਆਫਰ ਹੋਵੇ ਤਾਂ ਜ਼ਰੂਰ ਪਤਾ ਕਰਿਓ before you sign the documents. ਦੂਜੀ ਗੱਲ ਆ ਜਿਹੜੀ, ਉਹ ਇਹ ਵੀ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦੇ ਆ ਕਿ 2026 ਤੱਕ ਤਕਰੀਬਨ 60% ਲੋਕਾਂ ਦੀਆਂ ਜਿਹੜੀਆਂ ਮਾਰਗੇਜ ਰੀਨਿਊਅਲ ਆ ਰਹੀ ਆ, ਉਹਨਾਂ ਦਾ ਹੁਣ ਚੱਕਰ ਇਹ ਵੀ ਮਾਰਕੀਟ ਦੇ ਉੱਪਰ ਜ਼ਰੂਰ ਪੈਣਾ ਵਾ ਕਿ ਉਹਨਾਂ ਦੀ ਹੁਣ ਮਾਰਗੇਜ ਪੇਮੈਂਟ ਨਵੇਂ ਇੰਟਰਸਟ ਰੇਟਾਂ ਦੇ ਨਾਲ ਵੱਧ ਹੋਊਗੀ। ਤੇ 2026 ਤੱਕ 60% ਲੋਕਾਂ ਦੀ ਇਹ ਜਿਹੜੀ ਮਾਰਗੇਜ ਰੀਨਿਊਅਲ ਉਹ ਆ ਰਹੀ ਆ ਤੇ 2000 ਉਦੋਂ ਤੱਕ ਜਿਹੜਾ ਮਾਰਕੀਟ ਦੇ ਉੱਪਰ ਦੇਖਾਂਗੇ ਵੀ ਕਿਸ ਤਰ੍ਹਾਂ ਦਾ ਇਸ ਚੀਜ਼ ਦਾ ਹੋਰ ਅਸਰ ਪੈਂਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕੈਲਗਰੀ ਦੀ ਮਾਰਕੀਟ ਦੀ ਵੀ ਮਾਰਕੀਟ ਦੇ ਵਿੱਚ ਕਿਵੇਂ ਰਿਹਾ ਪਿਛਲਾ ਹਫਤਾ। ਜਿਵੇਂ ਸਾਨੂੰ ਪਤਾ ਹੀ ਹੈ ਵੀ ਇਨਵੈਂਟਰੀ ਬਹੁਤ ਜ਼ਿਆਦਾ ਵੱਧ ਰਹੀ ਆ ਤੇ ਨਾਲ ਦੀ ਨਾਲ ਪ੍ਰਾਈਸਾਂ ਨੂੰ ਵੀ ਕਾਫੀ ਜ਼ਿਆਦਾ ਫਰਕ ਪੈ ਰਿਹਾ। ਤੇ ਪਿਛਲੇ ਹਫਤੇ ਦੇ ਵਿੱਚ ਨਵੀਆਂ ਲਿਸਟਿੰਗਸ ਆਈਆਂ 967, ਬੈਕ ਔਨ the market ਸੀਗੀਆਂ ਜਿਹੜੀਆਂ ਵਾਪਸ ਮਾਰਕੀਟ ਦੇ ਵਿੱਚ ਆਈਆਂ 113, 742 ਪ੍ਰਾਪਰਟੀਆਂ ਨੇ ਪ੍ਰਾਈਸ ਘਟੀ, ਕਾਫੀ ਜ਼ਿਆਦਾ ਫਰਕ ਅੱਗੇ ਨਾਲੋਂ, ਹੁਣ ਪ੍ਰਾਈਸ ਐਡਜਸਟਮੈਂਟ ਤੋਂ ਬਿਨਾਂ ਘਰ ਨਹੀਂ ਵਿਕਦੇ। ਤੇ 433 ਪ੍ਰਾਪਰਟੀਆਂ ਨੇ ਜਿਹੜੀਆਂ ਪੈਂਡਿੰਗ ਹੋਈਆਂ, 501 ਪ੍ਰਾਪਰਟੀਆਂ ਨੇ ਜਿਹੜੀਆਂ ਸੋਲਡ ਹੋਈਆਂ, 104 ਪ੍ਰਾਪਰਟੀਆਂ ਨੇ ਜਿਹੜੀਆਂ ਐਕਸਪਾਇਰ ਹੋਈਆਂ, 15 ਪ੍ਰਾਪਰਟੀਆਂ ਵਿਡਰਾਨ ਨੇ ਤੇ 302 ਪ੍ਰਾਪਰਟੀਆਂ ਨੇ ਜਿਹੜੀਆਂ ਟਰਮੀਨੇਟ ਹੋਈਆਂ। ਇੱਥੇ ਮੈਂ ਇੱਕ ਗੱਲ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ ਵਾਂ ਕਿ ਅਗਰ ਤੁਸੀਂ ਪ੍ਰਾਪਰਟੀ ਵੇਚਣ ਬਾਰੇ ਸੋਚ ਰਹੇ ਹੋ, ਆਬਵੀਅਸਲੀ ਬਾਇਰ ਹੈ ਨੇ ਮਾਰਕੀਟ ਵਿੱਚ, ਇਹੋ ਜਿਹੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਇਹਦੇ 'ਚ ਕਈ ਤਰ੍ਹਾਂ ਦੇ ਕੰਮ ਹੁੰਦੇ ਨੇ, ਉਹ ਤੁਹਾਨੂੰ ਬੜੇ ਆਰਾਮ ਦੇ ਨਾਲ ਸਮਝਾ ਸਕਦੇ ਆ ਕਿ ਕਈ ਰੀਅਲਟਰ ਸਿਰਫ ਇਸੇ ਚੱਕਰ 'ਚ ਹੀ ਪ੍ਰਾਪਰਟੀ ਨੂੰ ਲਿਸਟ ਕਰ ਦਿੰਦੇ ਨੇ ਕਿ ਯਾਰ ਲਿਸਟਿੰਗ ਮਿਲ ਗਈ, ਲਾ ਦਿਓ, ਦੇਖੀ ਜਾਊਗਾ, ਜੇ ਵਿਕ ਗਈ ਵਿਕ ਗਈ, ਨਹੀਂ ਤਾਂ ਨਾ ਸਹੀ। ਟਾਈਮ ਜਿੰਨਾ ਵੇਸਟ ਕਰੋਗੇ, ਤੁਹਾਨੂੰ ਓਨਾ ਵੱਧ ਤੋਂ ਵੱਧ ਉਹ ਕਾਸਟ ਕਰਦਾ। ਤੁਹਾਨੂੰ ਹਮੇਸ਼ਾ ਹੀ ਉਹਨਾਂ ਰੀਅਲਟਰਸ ਦੇ ਨਾਲ ਕੰਮ ਕਰਨਾ ਚਾਹੀਦਾ ਜਿਹੜੇ ਬੜੇ ਐਕਟਿਵ ਨੇ ਮਾਰਕੀਟ ਦੇ ਵਿੱਚ ਤੇ ਜਿਹੜੇ ਤੁਹਾਨੂੰ ਪ੍ਰੋਪਰ ਗਾਈਡੈਂਸ ਦੇ ਸਕਦੇ ਨੇ ਕਿ ਪ੍ਰਾਪਰਟੀ ਕਿਵੇਂ ਵਿਕੂਗੀ, ਕੀ ਹੋਊਗਾ। ਮੈਨੂੰ ਇਹ ਗੱਲ ਦਾ ਪੂਰਾ ਚੰਗੀ ਤਰ੍ਹਾਂ ਪਤਾ ਵੀ ਹਰ ਇੱਕ ਬੰਦੇ ਦਾ ਆਪਣਾ ਆਪਣਾ ਡਿਫਰੈਂਟ ਸਿਨੈਰੀਓ ਹੁੰਦਾ ਵੀ ਉਹਨਾਂ ਨੇ ਕੀ ਕਰਨਾ, ਉਹਨਾਂ ਦੇ ਭਵਿੱਖ ਦੇ ਕੀ ਪਲਾਨ ਹੈਗੇ ਨੇ। ਪਰ ਜਿਨ੍ਹਾਂ ਨੂੰ ਪ੍ਰਾਪਰਟੀ ਵੇਚਣ ਦੀ ਜ਼ਰੂਰਤ ਆ, ਉਹਨਾਂ ਵਾਸਤੇ ਬੜੀ ਵਧੀਆ ਗੱਲ ਆ ਕਿ ਤੁਸੀਂ ਪ੍ਰੋਪਰਲੀ ਕਿਸੇ ਨਾਲ ਬੈਠੋ ਜਿਹੜੇ ਤੁਹਾਨੂੰ ਚੰਗੀ ਤਰ੍ਹਾਂ ਗਾਈਡ ਕਰ ਸਕਣ ਕਿ ਜੀ ਇਹ ਪ੍ਰਾਪਰਟੀ ਨੂੰ ਵੇਚਣ ਲਈ ਸਾਨੂੰ ਕੀ ਕੀ ਕਰਨਾ ਪਊਗਾ ਤੇ ਪ੍ਰਾਈਸ ਉਹਦੇ ਵਿੱਚ ਇਨਕਲੂਡਿੰਗ ਪ੍ਰਾਈਸਿੰਗ ਵੀ। ਪ੍ਰਾਈਸਿੰਗ ਜੇ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਵਧੀਆ ਪ੍ਰਾਈਸ ਦੇ ਉੱਪਰ ਘਰ ਲਾਓ, ਤੁਹਾਡੇ ਘਰ ਦੇ ਵਿਕਣ ਦੇ ਜ਼ਿਆਦਾ ਚਾਂਸ ਨੇ। ਜੇ ਤੁਸੀਂ ਪਹਿਲਾਂ ਹੀ ਬਹੁਤ ਕਹੋ ਨਹੀਂ ਜੀ ਅਸੀਂ ਤਾਂ ਇੰਨੇ ਦਾ ਹੀ ਵੇਚਣਾ, ਜੇ ਵਿਕੂਗਾ ਤਾਂ ਹੀ ਠੀਕ ਆ, ਤੇ ਉਹ ਪ੍ਰਾਪਰਟੀ ਦਾ ਨੁਕਸਾਨ ਇਸ ਕਰਕੇ ਜ਼ਿਆਦਾ ਹੋ ਜਾਂਦਾ ਕਿਉਂਕਿ ਜਿੰਨਾ ਸਮਾਂ ਜ਼ਿਆਦਾ ਲੱਗੂਗਾ ਪ੍ਰਾਪਰਟੀ ਨੂੰ ਵੇਚਣ ਨੂੰ, ਉਨੀ ਉਹਦੀ ਪ੍ਰਾਈਸ ਹੋਰ ਘਟ ਜਾਂਦੀ ਹੈ। ਅਗਰ ਤੁਹਾਨੂੰ ਵੀ ਐਡਵਾਈਸ ਚਾਹੀਦੀ ਹੋਵੇ, ਕਿਸੇ ਤਰ੍ਹਾਂ ਦੀ ਵੀ ਸਲਾਹ ਮਸ਼ਵਰਾ ਕਰਨਾ ਹੋਵੇ ਰੀਅਲ ਅਸਟੇਟ ਬਾਰੇ, ਤਾਂ ਸਾਨੂੰ ਜ਼ਰੂਰ ਕਾਲ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।